ਆਪਾਂ ਨੂੰ ਬਹੁਤ ਵੱਡਾ ਘਾਟਾ ਪਿਆ ਰਾਜਵੀਰ ਦੇ ਰੂਪ ਦੇ ਵਿੱਚ, ਚਾਹੇ ਆ ਫਤਿਹਜੰਗ ਘੋੜਾ। ਬਾਈ ਨੇ ਦੱਸਿਆ, ਕਹਿੰਦਾ ਯਾਰ ਵੀ ਇਹ ਤਾਂ ਆਪਣਾ ਘਰ ਦਾ ਬੱਚਾ ਸੀਗਾ ਤੇ ਥੋੜਾ ਬਹੁਤਾ ਸਾਨੂੰ ਵੀ ਚਲੋ ਇੰਟਰਸਟ ਹੈਗਾ ਹਨਾ ਬਾਈ ਜੀ, ਤਾਂ ਬਹੁਤ ਅਫਸੋਸ ਹੋਇਆ ਯਾਰ ਵੀ ਇੰਨਾ ਸੁਨੱਖਾ ਘੋੜਾ, ਇੰਨਾ ਰੰਗ ਰੂਪ।
ਬਈ ਕਹਿੰਦੇ ਜਿਹੜਾ ਜੁੱਸਾ ਉਸ ਘੋੜੇ ਦਾ ਸੀਗਾ, ਫਤਿਹਜੰਗ ਦਾ ਸੀਗਾ, ਵੀ ਲੱਗਦਾ ਨਹੀਂ ਸੀਗਾ ਵੀ ਉਸ ਦੀ ਜਿਹੜੀ ਉਮਰ ਹੈ ਉਹ ਮਹਿਜ਼ 38 ਮਹੀਨੇ ਹੋਏਗੀ।
ਹਾਂਜੀ, ਬਸ ਇੰਨੀ ਕੁ ਸੀਗੀ ਉਹਦੀ ਉਮਰ। ਬਾਕੀ ਜਿਹੜੇ ਸਵਾਸ ਵਾਹਿਗੁਰੂ ਨੇ ਲਿਖੇ ਆ ਵੀਰੇ, ਤਾਂ ਉਹ ਓਨੇ ਕੁ ਬੰਦਾ, ਚਾਹੇ ਇਨਸਾਨ ਆ ਤੇ ਚਾਹੇ ਉਹ ਜਾਨਵਰ ਆ ਤੇ ਚਾਹੇ ਕੋਈ ਵੀ ਆ ਹਨਾ, ਉਹ ਭੋਗਦਾ ਆ। ਤੇ ਬਾਕੀ ਜਿਹੜੀ ਗੱਲ ਹੁੰਦੀ ਆ ਨਾ, ਇੱਕ ਜ਼ਿੰਦਗੀ ਦੇ ਵਿੱਚ ਕੋਈ ਵੀ ਆਉਂਦਾ, ਆਪਦਾ ਰੋਲ ਅਦਾ ਕਰਕੇ ਜਾਂਦਾ ਹਨਾ।
ਬਈ ਕਹਿੰਦੇ ਇਹਦੇ ਪਾਲਣੇ ਜਿੰਨੇ ਕਹਿ ਲਓ ਔਖੇ ਨੇ, ਉਸ ਤੋਂ ਵੱਧ ਔਖੇ ਜਦੋਂ ਇਹ ਇਸ ਸੰਸਾਰ ਨੂੰ ਅਲਵਿਦਾ ਆਖ ਕੇ ਜਾਂਦੇ ਨੇ, ਦਫਨਾਉਣੇ ਬਹੁਤ ਔਖੇ ਹੋ ਜਾਂਦੇ।
ਉਹਨੇ ਉਦੋਂ ਵੱਧ ਕੇ ਤੋਰਨੇ ਬਾਹਲੇ ਔਖੇ ਆ ਬਾਈ। ਤੁਸੀਂ ਇਹ ਦੇਖੋ ਵੀ ਸਾਡੀ ਅੰਕਲ ਹੋਣਾਂ ਨਾਲ ਗੱਲ ਹੋਈ, ਕਹਿੰਦੇ ਭਲਵਾਨਾਂ ਵਾਂਗੂ ਪਾਲਿਆ। ਉਸ ਦਿਨ ਵੀ ਆਪਾਂ ਵੀਡੀਓ ਦੇਖੀ, ਕਹਿੰਦਾ ਅੰਕਲ ਨੇ ਕਿਹਾ ਮੈਂ ਤੈਨੂੰ ਤੀਜਾ ਪੁੱਤ ਮੰਨਿਆ ਸੀ।
ਹਾਂ।
ਤੁਸੀਂ ਇਹ ਦੇਖ ਲਓ ਵੀ ਪੁੱਤ ਤੋਰਨਾ ਕਿੱਡੀ ਵੱਡੀ, ਪੁੱਤ ਦੇ ਬਰਾਬਰ ਦਾ ਹੀ ਸੀਗਾ ਯਾਰ।
ਹੂੰ।
ਆਪਦੇ ਬੱਚੇ ਨੂੰ ਕਈ ਵਾਰੀ ਬੰਦਾ ਇਗਨੋਰ ਮਾਰ ਦਿੰਦਾ, ਪਰ ਇਹਨਾਂ ਫਰਿਸ਼ਤਿਆਂ ਨੂੰ ਕਦੇ ਵੀ ਜਿਹੜਾ ਇਨਸਾਨ ਆ, ਜਿਹੜਾ ਪਿਆਰ ਕਰਦਾ, ਜਿਹੜਾ ਰੂਹ ਨਾਲ ਜੁੜਿਆ ਹੋਇਆ, ਉਹ ਇਗਨੋਰ ਨਹੀਂ ਕਰਦਾ।
ਬਈ ਹਾਂ, ਮੈਂ ਉਹੀ ਗੱਲ ਕਰਨੀ ਚਾਹੁੰਦਾ।